ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਅੱਜ ਸਵੇਰ ਦੀ ਮੈਂ ਠੀਕ ਨਹੀਂ ਸੀਗੀ, ਸਵੇਰ ਦੀ ਮੈਂ ਭੁੱਖੀ ਤਿਹਾਈ ਇਦਾਂ ਹੀ ਪਈ ਆ। ਨਾ ਤਾਂ ਮੈਂ ਸਵੇਰ ਦਾ ਪਾਣੀ ਦਾ ਗਲਾਸ ਪੀਤਾ, ਦੋ ਚਾਰ ਗੋਲੀਆਂ ਮੈਨੂੰ ਅੱਧੀ ਸੁਰਤ ਦੇ ਵਿੱਚ ਵੀਰ ਜੀ ਨੇ ਉਦਾਂ ਹੀ ਖਵਾਤੀਆਂ। ਉਹ ਨਹੀਂ ਮੈਨੂੰ ਪਤਾ ਕਾਹਦੀਆਂ ਕਾਹਦੀਆਂ ਦਿੱਤੀਆਂ। ਪੂਰੀਆਂ ਦਵਾਈਆਂ ਮੈਂ ਹਲੇ ਵੀ ਨਹੀਂ ਲਈਆਂ ਹੈਗੀਆਂ, ਕਿਉਂਕਿ ਕਾਫੀ ਜ਼ਿਆਦਾ ਬਿਮਾਰੀਆਂ ਸ਼ੁਰੂ ਹੋਈਆਂ ਨੇ। ਪੀ ਸੀ ਓ ਡੀ ਦੀ Problem ਹੋ ਰਹੀ ਹੈਗੀ, ਹੈ ਸਿਰ ਦੀ Problem ਹੈਗੀ, ਨਸਾਂ ਕਮਜ਼ੋਰ ਹੈਗੀਆਂ, ਸਿਰ ਦਰਦ ਰਹਿੰਦਾ, ਮਾਈਗ੍ਰੇਨ ਹੋਇਆ ਪਿਆ ਆ, ਹੇਅਰ ਫਾਲ ਬਹੁਤ ਹੋਣ ਲੱਗ ਗਿਆ, ਵਾਲ ਚਿੱਟੇ ਹੋਣ ਲੱਗ ਗਏ, ਫੇਸ਼ੀਅਲ ਹੇਅਰ ਹੋਣ ਲੱਗ ਗਈ ਹੈਗੀ, ਕਿਉਂਕਿ ਓਵਰ ਸਟ੍ਰੈਸ ਆ, ਬਹੁਤ ਜ਼ਿਆਦਾ ਸਟ੍ਰੈਸ ਹੋਣ ਕਰਕੇ ਨਾ ਹੀ ਕੁਛ ਕਰਨ ਨੂੰ ਮਨ ਕਰਦਾ ਆ। ਬੀ ਪੀ ਜਮਾਂ ਹੀ ਡਾਊਨ ਰਹਿੰਦਾ ਆ। Canada ਵੀ ਇਹੀ Problem ਸੀਗੀ, ਉਰੇ ਵੀ। Canada ਨਾਲੋਂ ਤਾਂ ਫਰਕ ਤੇ ਪਿਆ ਆ, ਪਰ ਫਿਰ ਵੀ ਬੀਪੀ ਬਹੁਤ ਲੋ ਰਹਿੰਦਾ। ਜਦੋਂ ਬੀਪੀ ਲੋ ਹੁੰਦਾ ਫਿਰ ਨੀਂਦ ਹੀ ਆਈ ਜਾਂਦੀ ਆ, ਉੱਠ ਨਹੀਂ ਹੁੰਦਾ। ਤੇ ਹੁਣ ਅਸੀਂ ਸ਼ਾਮ ਜਿਹੇ ਨੂੰ ਉੱਠੇ ਸੀਗੇ, ਕਿਉਂਕਿ ਕੱਲ ਅਸੀਂ ਗਏ ਸੀਗੇ Ropar, ਉੱਥੇ ਇੱਕ ਪਾਓ ਭਾਜੀ ਖਾਧੀ ਸੀਗੀ, ਉਹ ਸਵਾਦ ਲੱਗੀ। ਤੇ ਮੈਨੂੰ ਸਵੇਰ ਦੇ ਕਹਿ ਰਹੇ ਵੀ ਕੁਛ ਨਾ ਕੁਛ ਖਾ ਲਾ। ਮੈਂ ਕਿਹਾ ਮੇਰਾ ਮਨ ਨਹੀਂ ਕਰ ਰਿਹਾ, ਵੀ ਜੇ ਖਵਾਉਣੀ ਆ ਤਾਂ ਉਹ ਵਾਲੀ ਪਾਓ ਭਾਜੀ ਮੈਂ ਸ਼ਾਇਦ ਖਾ ਲਵਾਂ। ਪਰ ਫਿਰ ਅਸੀਂ ਭਾਬੀ ਹੋਣਾਂ ਨੂੰ ਵੀ ਨਾਲ ਲੈ ਕੇ ਚੱਲੇ, ਕਿਉਂਕਿ ਉਹਨਾਂ ਨੇ ਉਹ ਕੱਲ ਖਾਧੀ ਨਹੀਂ ਸੀਗੀ। ਕੱਲ ਅਸੀਂ ਉਹ ਖਾ ਕੇ ਆਏ ਸੀਗੇ, ਮੈਂ ਤੇ ਜਸਲੀਨ।
ਹੁਣ ਮੈਂ ਅੱਜ ਇਹ ਮੈਨੂੰ ਲੈ ਕੇ ਜਾ ਰਹੇ ਨੇ। ਕੱਲ ਤਾਂ ਇਹ ਦੋਨੋਂ ਫਾਹੇ ਭੈਣ ਭਰਾ ਤੇ
ਇਹਨੂੰ ਨਾਲ ਨਣਦ ਦਾ ਵੀ ਫਿਕਰ ਹੁੰਦਾ ਹੈ।
ਤੇ ਇਹ ਇਹਦੀ ਸਿਹਤ ਠੀਕ ਨਹੀਂ ਹੈਗੀ। ਜਦੋਂ ਇਹ ਬਿਮਾਰ ਰਹਿੰਦੇ ਨੇ, ਉਹਨਾਂ ਸਟ੍ਰੈਸ ਮੈਨੂੰ ਰਹਿੰਦਾ ਹੈ ਕਿ
ਹਾਂ, ਭਰਜਾਈ। ਇਹਨੂੰ ਭਰਜਾਈ ਇਹਨੂੰ ਭਰਜਾਈ ਦਾ ਜ਼ਿਆਦਾ ਫਿਕਰ ਹੁੰਦਾ ਹੈ।
ਨਹੀਂ, ਮੈਨੂੰ ਇਹਦਾ ਬਹੁਤ ਜ਼ਿਆਦਾ ਫਿਕਰ ਆ ਬਈ।
ਨਣਦ ਭਰਜਾਈ ਨੂੰ ਦੋਨਾਂ ਦੋਨਾਂ ਨੂੰ ਇੱਕ ਦੂਸਰੀ ਦਾ ਫਿਕਰ ਹੁੰਦਾ। ਜਾਂ
ਨਹੀਂ, ਜਦੋਂ ਇਹ ਬਿਮਾਰ ਹੁੰਦੀ ਹੈ ਨਾ, ਫਿਰ ਮੈਨੂੰ ਐਨ ਮੈਂ ਚੁੱਪਚਾਪ ਕੱਲੀ ਫਿਰ ਫਿਰੀ ਜਾਂਦੀ ਹੈ, ਕੋਈ ਉਹ ਨਹੀਂ। ਨਹੀਂ ਤਾਂ ਚਲੋ ਮਾੜਾ ਮੋਟਾ ਚਲੋ ਨਹੀਂ ਅਸੀਂ ਨੋਕ ਝੋਕ ਕਰੇ ਲੈਂਦੇ ਆ ਆਪਸ ਮਾ।
ਫਿਰ ਇਹਦਾ ਸਿਰ ਫੱਟਦਾ, ਕਦੀ ਉਹਦਾ ਸਿਰ ਫੱਟਦਾ, ਮੈਂ ਤਾਂ ਦੋਨਾਂ ਨੂੰ ਦੇਖਦਾ। ਕਦੀ ਮੈਨੂੰ ਭੈਣ ਦੇਖਣੀ ਪੈਂਦੀ, ਕਦੀ ਆਪਣੀ ਘਰ ਵਾਲੀ ਦੇਖਣੀ ਪੈਂਦੀ ਆ।
ਨਾ ਤਾਂ ਰਾਤ ਵੀਰਾ ਸੁੱਤਾ ਮੇਰੀ ਟੈਨਸ਼ਨ ਦੇ ਵਿੱਚ। ਓ ਮਾਈ ਗॉड, ਜਮਾ ਟਾਈਮ ਤੇ ਫਾਟਕ ਲੱਗ ਗਿਆ। ਐਦੋਂ ਮਾੜੀ ਬੰਦੇ ਨਾਲ ਕੋਈ ਨਹੀਂ ਹੋ ਸਕਦੀ। ਇਹ ਜਿਹੜੀ ਸਾਡੇ ਹੋਈ ਆ, ਫਾਟਕ ਲੱਗ ਗਿਆ ਬੇਬੇ ਜਮਾ ਟਾਈਮ ਤੇ ਆ ਕੇ।
ਤਿਆਰ ਨਹੀਂ ਹੋ ਸਕਦੀ।
ਰਾਤ ਨਾ ਤਾਂ ਭਾਬੀ ਮੇਰੇ ਫਿਕਰ 'ਚ ਸੁੱਤੀ, ਨਾ ਨਿਰਭੈ ਵੀਰਾ ਸੁੱਤਾ, ਦੋਨੇ ਮੈਨੂੰ ਦੇਖਦੇ ਫਿਰੇ।
ਮੇਰਾ ਬੀਪੀ ਵੱਧ ਗਿਆ ਰਾਤ।
ਅੱਜ ਮੈਂ ਤਾਂ ਬਹਿਣਾ ਨਾ, ਜਦੋਂ ਮੈਨੂੰ ਹੁਣ ਪਤਾ ਲੱਗਿਆ ਵੀ ਇਹ ਥੋੜੇ ਜਿਹੀ ਠੀਕ ਹੈ, ਇੰਪਰੂਵਮੈਂਟ ਹੋ ਰਹੀ ਹੈ। ਮੈਂ ਅੱਜ ਗਿਆਰਾਂ ਵਜੇ ਸੁੱਤੀ ਪਈ ਹਾਂ ਤੇ ਮੈਂ ਪੌਣੇ ਤਿੰਨ ਵਜੇ ਉੱਠੀ ਹਾਂ। ਇੰਨਾ ਜ਼ਿਆਦਾ ਮੈਂ ਸੁੱਤੀ ਅੱਜ ਕਿ ਦਿਮਾਗ ਥੋੜਾ ਜਿਹਾ ਮੇਰਾ ਰਿਲੈਕਸ ਹੋ ਗਿਆ।
ਵਾਹਿਗੁਰੂ ਲਾਹੇ ਡਾ ਲਿਆ। ਸ਼ੀਨੇ, ਕਿਆ ਕਹਿਣਾ ਚਾਹੁੰਦੇ ਹੋ ਮੇਰਾ ਚੋਨਾ ਪੁੱਤ?
ਸੀਨਾ ਪਤਾ ਬਹੁਤ ਅਹ, ਤੇਰੇ ਨਾਲ ਹੀ ਖੁਸ਼ ਰਹਿੰਦਾ ਹੈ।
ਕੁੱਤਾ ਲੈਣਾ ਥੋੜਾ।
ਛੋਟਾ ਕੁੱਤਾ ਲੈ ਦੋ ਕਹਿੰਦੀ। ਉਹ ਬਸ ਹੱਥ ਬੰਨੇ।
ਲੈ ਦੱਸ, ਆ ਸਾਡੇ ਤਾਂ ਬੰਦੇ ਨੀ ਸਾਂਭ ਹੁੰਦੇ, ਕੁੱਤੇ ਲੈ ਦੋ ਇਹਨੂੰ, ਬੰਦੇ ਸਾਂਭ ਨਹੀਂ ਹੁੰਦੇ ਇੱਥੇ।
ਬੇਬੀ ਲੈਣਾ, ਬੇਬੀ ਤੇ ਬੁੱਚੀ ਬੁਲਾ ਲਿਆ।
ਹੋਰ ਕੀ।
ਹਾਂ
ਤੇ ਨਿਰਭੈ ਵੀਰੇ ਦਾ ਹੈਗਾ ਕੈਮਰਿਆਂ ਦਾ ਕੰਮ, ਜਿਵੇਂ ਕਿ ਪਹਿਲਾਂ ਦੱਸਿਆ ਹੈ।
ਅੱਛਾ ਅੱਛਾ ਅੱਛਾ, ਕੋਈ ਨਾ, ਇਹਦੇ ਚ ਸਮਾਨ ਹੀ ਬਹੁਤ ਪਿਆ।
ਸੌਰੀ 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 ਸੌਰੀ। ਇਹ ਗੱਡੀ
ਇਹ ਗੱਡੀ ਨਹੀਂ, ਇਹ ਦੁਕਾਨ ਹੈ।
ਇਹ ਚੱਲਦੀ ਫਿਰਦੀ ਦੁਕਾਨ ਆ।
ਚੱਲਦੀ ਫਿਰਦੀ ਦੁਕਾਨ ਆ।
ਇਹ ਦੁਕਾਨ ਇੱਥੇ, ਇਹ ਇੱਥੇ ਪੈਸੇ ਮਿਲਦੇ, ਇੱਥੇ ਪੈਸੇ
ਇਹ ਪੂਰੇ Punjab ਦਾ ਪਰਮਿਟ ਆ ਮੇਰੇ ਕੋਲ ਕੈਮਰਿਆਂ ਦਾ।
ਤੁਸ ਤੁਸੀਂ Punjab ਦੇ ਵਿੱਚ ਕਿਤੇ ਵੀ ਕੈਮਰੇ ਲਵਾ ਸਕਦੇ ਹੋ, ਤੇ ਪਰ ਸਰਵਿਸ ਫੀਸ ਜ਼ਰੂਰ ਦੇਣੀ ਪੈਣੀ ਆ, ਕਿਉਂਕਿ ਦੂਰੋਂ ਬੁਲਾ ਲੈਂਦੇ ਨੇ ਕਈ ਵਾਰ, ਟਾਈਮ ਪਾਸ ਕਰਾ ਕੇ ਫਿਰ ਕਹਿ ਦਿੰਦੇ ਆ ਜੀ ਅਸੀਂ ਲਵਾਉਣੇ ਨਹੀਂ ਹੈਗੇ, ਕੋਈ ਹੋਰ
ਮਿਲਦੇ।
ਅਸੀਂ ਰੇਟ ਹੀ ਪੁੱਛਣਾ ਸੀਗਾ।
ਲ ਹਾਂ, ਅਸੀਂ ਰੇਟ ਹੀ ਪੁੱਛਣਾ ਸੀ। ਇੰਨਾ ਵਿਹਲਾ ਕੋਈ ਨਹੀਂ ਹੁੰਦਾ ਜੀ, ਇੰਨਾ ਤੇਲ ਫੂਕ ਕੇ ਆਉਂਦਾ।
ਦੋ ਮਹੀਨੇ ਬਾਅਦ
ਵਿਜ਼ਿਟਿੰਗ ਚਾਰਜਸ ਇਹਦੇ ਕਰਕੇ ਮੈਂ ਹੁਣ ਰੱਖਤੇ, ਪਹਿਲਾਂ ਮੈਂ ਵਿਜ਼ਿਟਿੰਗ ਚਾਰਜਸ ਨਹੀਂ ਤਾਂ ਲੈਂਦਾ। ਆਪਣਾ ਏਰੀਆ ਲੋਕਲ ਏਰੀਆ ਚਲੋ ਹੋਵੇ ਦੋ ਚਾਰ ਕਿਲੋਮੀਟਰ ਉੱਥੇ ਜਾ ਆਈਦਾ, ਪਰ ਥੋੜੀ ਦੂਰ ਦੇ ਅਸੀਂ ਵਿਜ਼ਿਟਿੰਗ ਚਾਰਜਸ ਰੱਖ ਲਏ ਵੇ ਆ। ਨਹੀਂ ਬੰਦੇ ਗੇੜੇ ਮਰਾਉਂਦੇ। ਹੁਣ ਕੈਮਰੇ ਵੈਸੇ ਹੀ ਮਹਿੰਗੇ ਕਰਤੇ, ਮੋਦੀ ਨੇ ਚਾਈਨਾ ਦਾ ਪ੍ਰੋਡਕਟ ਬੰਦ ਕਰਤਾ, ਉਹਦੇ ਕਰਕੇ ਕੰਮ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ ਸਾਨੂੰ ਵੀ। ਜਿਹੜੇ ਮਾਰਕੀਟ ਵਿੱਚ ਹੈਗੇ ਆ ਉਹ ਕਾਫੀ ਜ਼ਿਆਦਾ ਕੋਸਟਲੀ ਹੋ ਗਏ ਵੇ ਕੈਮਰੇ। ਜਿਹੜਾ ਤਕਰੀਬਨ ਬਵੰਜਾ ਸੌ ਦਾ ਕੈਮਰਾ ਤਾਂ ਅੱਜ ਉਹਦਾ ਰੇਟ ਬਹੱਤਰ ਸੌ ਰੁਪਈਆ ਹੋਇਆ ਵਾ। ਅਲਟਰਾ ਸੀਰੀਜ਼ ਆਉਂਦੀ ਆ।
ਅਕਾਲੀ ਦਾ।
ਬਹੁਤ ਜ਼ਿਆਦਾ ਬੁਰਾ ਹਾਲ ਆ ਕੰਮ ਦਾ ਇਸ ਕਰਕੇ।
ਆ ਜਸਲੀਨ ਕਹਿੰਦੀ ਬੂਜੀ ਨੂੰ ਕਾਲੀ ਐਕਟਿਵਾ ਲੈ ਕੇ ਦੇਣੀ ਆ,
ਐਕਟਿਵਾ ਤਾਂ ਹੈਗੀ ਸਾਡੇ ਕੋਲ। ਹਾਂ।
ਕਹਿੰਦੀ ਫਿਰ ਉਹ ਗਾਣਾ ਲਵਾਉਣਾ ਉਹਦੇ ਤੇ,
ਇਹ ਕਾਲੀ ਐਕਟਿਵਾ ਵਾਲਾ ਗਾਣਾ ਜ਼ਿਆਦਾ ਰੱਖਿਆ ਵਾ ਨਾ।
ਕਹਿੰਦੀ ਬੂਜੀ ਨੂੰ ਲੈ ਕੇ ਦੇਣੀ ਆ ਉਹ।
ਬੂਜੀ ਦੇ ਗ- ਗੋਡੇ ਗਿੱਟੇ ਛਲਵਾਉਣੇ ਆ, ਪਹਿਲੀ ਉਹ ਠੀਕ ਨਹੀਂ ਹੈਗੀ। ਮੇਰੇ ਵਾਲੀ ਪਰੇ ਗੇੜਾ ਲਾਇਓ ਇੱਕ ਜਣੀਆਂ ਜਾਗਾ।
ਆਹਾ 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 ਆਹ ਮੈਕੀ
ਰੱਬ ਦਾ ਨਾਮ ਲੈ ਕੇ, ਰੱਬ ਦਾ ਨਾਮ ਲੈ ਕੇ ਜਾਇਓ ਬਾਈ। ਜੇ ਕਿਸੇ ਦੀ ਲੈ ਜਾਂਦੇ ਆ ਸੈਕਿੰਡ ਹੈਂਡ ਇੱਥੇ ਤੈਨੂੰ, ਨਵੀਂ ਦਾ ਤਾਂ ਤੜਵਾ ਨਹੀਂ ਸਕਦੇ।
ਪਾਓ ਭਾਜੀ, ਪਾਓ ਭਾਜੀ ਪਾਪਾ ਖਾਉਂਗੇ।
ਸਵਾਦ ਸੀ ਕਾ ਸਵਾਦ ਸੀ ਬਹੁਤ, ਮੈਨੂੰ ਬਹੁਤ ਸਵਾਦ ਲੱਗੀ।
ਪਰ ਇੱਕ ਚੀਜ਼ ਆ, ਉਹ ਚ ਅੰਨੇ ਪਿਆਰ ਆ ਜਾਂ ਖਾਂਦੇ ਹੋਈ ਸਬਜ਼ੀ ਦੀ।
ਯਾਦ ਕਰਤੀ ਆਉਂਦਿਆਂ ਨੇ। ਅਸੀਂ ਭਾਬੀ ਨੂੰ ਨਾਲੇ ਕਹੀ ਗਏ ਲੇਟ ਨਾ ਕਰਾਓ, ਲੇਟ ਨਾ
ਲੈ
ਦੋ ਵਾਰ
ਕਰਾਓ।
ਮੈਂ ਫਾਟਕਾ ਨਾ ਕਰਾਇਆ, ਭਾਬੀ ਨੇ ਨਹੀਂ ਕਰਾਇਆ।
ਫਾਟਕ ਲੱਗ ਲਏ
ਪਹਿਲਾਂ ਘਰੋਂ ਕਿਹਨੇ ਲੇਟ ਕਰਾਇਆ ਵੀਰੇ?
ਮੈਨੂੰ ਮੈਨੂੰ
ਹੈ।
ਘਰੋਂ ਤਾਂ ਭਾਬੀ ਨੇ ਕਰਾਇਆ ਸੀ।
ਕਬਰ ਭਾਬੀ ਦੀ ਤੇਰੀ ਪਤਾ ਹੈ ਤਿਆਰੀ ਕਰਨੀ ਹੁੰਦੀ ਆ।
ਲੈ ਦੱਸ, ਮੈਨੂੰ ਨਾ ਬਦਨਾਮ ਕਰਿਆ ਕਰੋ, ਮੈਂ ਨਹੀਂ ਕਰਾਇਆ ਫਿਰ।
ਉਹ ਨਹੀਂ ਚੱਲ ਕੋਈ ਨਾ, ਤੇਰੇ ਵਾਲਾ ਮੈਡਲ ਅਸੀਂ ਰੱਖ ਲੈਂਦੇ ਆ।
ਮੰਕੀ ਪਾਪਾ, ਮੰਕੀ ਮੰਕੀ।
ਆ ਮੇਰਾ ਫੇਵਰੇਟ ਹਸਪੀਟਲ ਆ,
ਅਗਲਾ ਹੈ ਸੰਘ ਹਸਪੀਟਲ
ਸੰਘ ਹਸਪੀਟਲ ਆ, ਇੱਥੋਂ ਅਗਲਾ ਆ।
Ropar.
ਤੇ ਇੱਥੇ ਮੈਂ ਉਦੋਂ ਹੀ ਆਉਂਦੀ ਆ ਜਦੋਂ ਮੈਨੂੰ ਸੁਰਤ ਨਹੀਂ ਹੁੰਦੀ, ਤੇ ਚਲੀ ਵੀ ਉਦੋਂ ਹੀ ਜਾਂਦੀ ਆ। ਆ ਸੰਘ ਹਸਪੀਟਲ ਆ ਇਹ, ਮੈਨੂੰ ਬਸ ਇੱਥੇ ਬੇਸੁਰਤ ਨੂੰ ਹੀ ਲੈ ਕੇ ਆਉਂਦੇ ਆ ਤੇ ਬੇਸੁਰਤ ਨੂੰ ਲੈ ਜਾਂਦੇ ਨੇ।
ਇਹ ਆ ਹੈ,
ਤੇ ਮੈਨੂੰ ਦੱਸ
ਆਹ ਹਸਪੀਟਲ ਆ ਮਹਿਕ ਦਾ।
ਹਾਂ, ਆਪਾਂ ਨੇ ਹੁਣ ਇਹਦੇ 'ਚ ਹਿੱਸਾ ਪਾ ਲਿਆ।
ਇਹਦਾ ਥੋੜਾ ਜਿਹਾ ਹਿਸਾਬ ਕਿਤਾਬ ਰਹਿੰਦਾ, ਤਾਂ ਹਿਸਾਬ ਕਿਤਾਬ ਇਹਦਾ ਚੱਲ ਰਿਹਾ ਹੈ, ਉਹ ਦੇ ਰਹੀ ਆ, ਪਰ ਠੀਕ ਵੀ ਹੋ ਰਹੀ ਆ ਉਹਦੇ ਨਾਲ।
ਮੈਂ ਨਹੀਂ ਆਉਣਾ ਪਾਓ ਭਾਜੀ।
ਹਿਸਾਬ ਕਿਤਾਬ ਦੇ ਕੇ ਲੇਖਾ।
ਅਸੀਂ ਇੱਥੇ ਪਹੁੰਚੇ ਤਾਂ ਪਤਾ ਲੱਗਿਆ ਉਰੇ ਸਬਜ਼ੀ ਮੰਡੀ ਲੱਗੀ ਪਈ ਆ, ਰੌਣਕਾਂ ਲੱਗੀਆਂ ਪਈਆਂ ਨੇ।
ਉਹਦੇ ਮਹਿਕ ਦੇ ਪਸੰਦ ਦੀ ਸਬਜ਼ੀ ਲੈ ਲਈ ਕੋਈ, ਸ਼ਿਮਲਾ ਮਿਰਚ ਜ਼ਿਆਦਾ ਖਾਂਦੀ ਆ ਨੀ, ਸ਼ਿਮਲਾ ਮਿਰਚ ਲੈ ਲਈ, ਠੀਕ ਆ।
ਠੀਕ ਆ, ਪਹਿਲਾਂ ਪਹਿਲਾਂ ਮੈਂ ਭਾਈ ਦੇ ਲੈਣ ਲੱਗੀ ਸੀ।
ਇਹਦਾ ਭਾਈ ਸ਼ਿਮਲਾ ਮਿਰਚ ਖਾਂਦਾ ਨਹੀਂ ਆ, ਭੈਣ ਮੇਰੀ ਸ਼ਿਮਲਾ ਮਿਰਚ ਖਾਂਦੀ ਆ।
ਮੈਨੂੰ ਵੀ ਪਸੰਦ ਆ, ਪਰ ਮੈਂ ਤੁਹਾਡੇ ਕਰਕੇ ਨਹੀਂ ਬਣਾਉਂਦੀ ਸੀ।
ਤੁਸੀਂ ਦੋਵੇਂ ਜਣੇ ਨਣਦ ਭਰਜਾਈ ਖਾ ਲਿਓ ਫਿਰ।
ਪੈਸੇ ਦਿਓ।
ਇੱਧਰ ਡਬਲ ਮੱਖਣ ਵਾਲਾ ਬੰਦਾ, ਇੱਧਰ ਸਿੰਗਲ। ਕਿਉਂ?
ਮੈਂ ਮੋਟੀ ਨਹੀਂ ਹੋਣਾ ਚਾਹੁੰਦੀ, ਮੈਂ ਆਪਣੇ ਆਪ ਨੂੰ ਬਹੁਤ ਬੋਡੀ ਬੋਡੀ ਮੇਨਟੇਨ ਕਰ।
ਹਰੇਕ ਡਾਕਟਰ ਕੋਲ ਜਾ ਕੇ ਕਹਿ ਦਿੰਦੇ ਨੇ ਮੈਨੂੰ ਮੋਟੇ ਹੋਣ ਦੀ ਦਵਾਈ ਦੇ ਦਿਓ, ਮੈਨੂੰ ਮੋਟੇ ਹੋਣ ਦੀ ਦਵਾਈ ਦੇ ਦਿਓ।
ਉਹ ਤਾਂ ਮੈਂ ਵੈਸੇ ਕਹਿੰਦੀ ਹੁੰਦੀ ਆ।
ਤੇ ਟੋਟਲੀ ਕਨਫਿਊਜ਼। ਡਬਲ ਮੱਖਣ, ਕਿਉਂਕਿ ਮੈਂ ਸਵੇਰ ਦਾ ਕੁਛ ਨਹੀਂ ਖਾਧਾ ਹੋਇਆ। ਤੁਹਾਨੂੰ ਮੇਰਾ ਫੇਸ ਦੇਖ ਕੇ ਪਤਾ ਲੱਗ ਰਿਹਾ ਹੋਣਾ ਕਿ ਮੈਂ ਪੂਰੀ ਬਿਮਾਰ ਲੱਗ ਰਹੀ ਹਾਂ। ਜਸਲੀਨ ਕਹਿੰਦੀ ਦੇਖ ਕੇ ਐਂ ਲੱਗਦਾ ਜਿਵੇਂ ਸੁੱਤੀ ਪਈ ਉੱਠ ਕੇ ਆਈ ਹੁੰਦੀ ਹੈ, ਅੱਖਾਂ ਉੱਖਾਂ ਮੂੰਹ ਸੁੱਜਿਆ ਪਿਆ ਆ। ਆ ਮੇਰਾ ਸੋਹਣਾ ਪੁੱਤ ਕਾਹਤੇ ਗੁੱਸੇ ਹੋਇਆ ਵਾ? ਕੀ ਲੈਣਾ ਮੈਨੂੰ ਦੱਸ, ਮੈਂ ਦਵਾਉਂਗੀ। ਦੱਸ ਦੇ ਕੀ ਲੈਣਾ? ਬਰਗਰ ਲੈਣਾ? ਹੋਰ ਬ੍ਰੈਡ ਲੈਣਾ?
ਹਾਂਜੀ, ਇਹ ਆ ਸਾਡੀ ਭੈਣ ਦੇ ਜਿਹੜੇ ਖਾਸ, ਮਤਲਬ ਇਹਨਾਂ ਨੂੰ ਵਧੀਆ ਲੱਗਦੀ ਹੈ ਪਾਓ ਭਾਜੀ, ਉਹ ਇਹ ਆ ਭਾਜੀ ਸਾਡੇ। ਇਹ ਆਂਟੀ ਜੀ ਆ, ਇਹ ਬਹੁਤ ਸੇਵਾ ਕਰਦੇ ਆ ਤੇ ਸਿਸਟਰ ਦੀ ਵਧੀਆ ਡਬਲ ਮੱਖਣ ਪਾ ਕੇ ਦਿੰਦੇ ਆ, ਬਹੁਤ ਹੀ ਪਿਆਰ ਆ ਇਹਨਾਂ ਦਾ। ਤੇ ਆ ਇਹਨਾਂ ਦੀ ਸ਼ਾਪ ਆ, ਲਾਲੀਜ਼ ਵੜਾ ਪਾਓ ਐਂਡ ਪਾਓ ਭਾਜੀ। ਇਹ ਨੇ ਬਹੁਤ ਟੇਸਟੀ ਬਣਾਉਂਦੇ ਭਾਜੀ, ਬਹੁਤ ਵਧੀਆ ਕਰਦੇ ਜੀ। ਹਾਂਜੀ ਹਾਂ, ਇਹ Ropar ਵਿੱਚ ਖੜਦੇ ਨੇ, ਜੈਲ ਸਿੰਘ ਕਲੋਨੀ 'ਚ। ਇਹ ਦੇਖੋ ਜੀ, ਸਵਾਦ ਨਾਲ ਖਾ ਰਹੇ ਆ। ਮਹਿਕ ਨੂੰ ਬਸ ਇਹੀ ਸਵਾਦ ਲੱਗਦੇ ਆ। ਪਾਓ ਭਾਜੀ ਇੱਥੇ ਹੀ ਆਉਂਦੀ ਆ ਇਹ। ਇਹ ਕਹਿੰਦੀ ਖਾਣੇ ਤਾਂ ਉਹਨਾਂ ਕੋਲੇ, ਬਾਕੀ ਹੋਰ ਵੀ ਹੈਗੇ ਆ ਇੱਥੇ। ਆ ਦੇਖੋ ਕਾਫੀ ਆ,
ਸਾਰੀ ਫਾਸਟ ਫੂਡ ਦੀ
ਸਾਰੀ ਫਾਸਟ ਫੂਡ ਦੀ ਮਾਰਕੀਟ ਆ ਇਹ। ਆ ਦੇਖੋ, ਇਹਨਾਂ ਕੋਲ ਸਪੈਸ਼ਲ ਅਮੁੱਲ ਦਾ ਬਟਰ ਵਗੈਰਾ ਪੈਂਦਾ, ਸਾਫ ਸਫਾਈ ਵੀ ਇਹਨਾਂ ਦੀ। ਤੇ ਇਹਦੇ ਨਾਲ ਡਬਲ ਮੱਖਣ, ਇਹ ਤਲੀ ਹੋਈ ਮਿਰਚ, ਮਿਰਚ ਪਕੌੜਾ, ਉਹ ਚੀਜ਼ਾਂ ਆ। ਆਂਟੀ ਦਾ ਬਹੁਤ ਪਿਆਰ ਆ ਮਹਿਕ ਨਾਲ।
ਬਹੁਤ ਸਵਾਦ ਆ,
ਸਵਾਦ ਆ ਨਾ?
ਬਹੁਤ।
ਬ੍ਰੇਕਫਾਸਟ, ਲੰਚ ਤੇ ਡਿਨਰ ਤਿੰਨੇ ਚੀਜ਼ਾਂ ਇਕੱਠੀਆਂ ਹੋ ਗਈਆਂ, ਬਰੰਚ ਬਰੁੰਚ ਸਾਰਾ ਕੁਝ ਇਕੱਠਾ ਹੀ ਹੋਇਆ ਤੇ ਹੁਣ ਪ੍ਰੋਪਰ ਸਾਡੀ ਪੇਟ ਪੂਜਾ ਹੋ ਗਈ ਆ। ਮੈਂ ਤਾਂ ਆਪਣੇ ਵਾਲੀ ਵੀਰ ਜੀ ਨਾਲ ਸ਼ੇਅਰ ਕਰ ਲਈ ਸੀ, ਉਹਨਾਂ ਨੇ ਖਾ ਲਈ ਆ, ਭਾਬੀ ਨੇ ਇੱਥੇ ਢੇਰ ਜਿਹਾ ਲਾ ਕੇ ਰੱਖ ਲਿਆ ਤੇ ਕਹਿੰਦੇ ਜਿਹੜੀ ਘਰੇ ਪੈਕ ਕਰਾਉਣੀ ਅਰਸ਼ ਵਾਸਤੇ ਉਹਦੇ 'ਚ ਪੈਕ ਕਰ ਲੈਂਦੇ ਆਗੇ। ਤੇ ਸਵਾਦ ਸੀਗੀ ਜਿਹੜੀ ਭਾਜੀ ਬਣਾਉਂਦੇ ਨੇ ਸਪੈਸ਼ਲੀ, ਉਹ ਬਹੁਤ ਸਵਾਦ ਹੁੰਦੀ ਆ। ਬ੍ਰੈਡ ਤਾਂ ਪਾਓ ਤਾਂ ਬਣੇ ਬਣਾਈ ਲਿਆਉਂਦੇ।
ਮੈਂ ਬਾਹਰ ਦਾ ਖਾਣਾ ਘੱਟ ਖਾਂਦੀ ਹਾਂ ਨਾ।
ਵਾਹਿਗੁਰੂ ਸੱਚੇ ਪਾਤਸ਼ਾਹ, ਬਚਾਵੋ ਰੱਬਾ ਸੱਚੇ ਪਾਤਸ਼ਾਹ। ਆਹ ਟਮਾਟਰ ਲੋਕੀ ਕਾਫੀ ਚੱਕੀ ਫਿਰਦੇ ਆ, ਜੇ ਸਸਤੇ ਆ ਤਾਂ ਲੈ ਲਈਏ, ਆਪਾਂ ਪਾਸਤਾ ਬਣਾ ਲਾਂਗੇ।
ਹੋਰ ਕਿਆ।